ਅੱਛਾ, ਪਹਿਲਾਂ ਕਿਵੇਂ ਮਨਾਉਂਦੇ ਹੁੰਦੇ ਸੀਗੇ? ਘਰ ਦੇ ਵਿੱਚ ਕਿਵੇਂ ਦਾ ਮਾਹੌਲ ਹੈ? ਫੋਨ ਕਾਲ ਤੇ ਤਾਂ ਗੱਲ ਹੁੰਦੀ ਹੋਣੀ ਹੈ।
ਰੋਹਿਤ, ਚੰਡੀਗੜ੍ਹ ਦੇ ਵਿੱਚ ਰਹਿੰਦੇ ਹੋ, ਸੋ ਸ਼ਹਿਰੀ ਲੋਹੜੀ ਮਨਾਉਂਗੇ ਕਿ ਇਸ ਵਾਰੀ ਪੇਂਡੂ ਲੋਹੜੀ ਮਨਾਉਂਗੇ?
ਹੋ ਮੇਰੀ ਸੁੰਦਰੀ ਮੁੰਦਰੀ ਓਏ, ਉਹ ਤੇਰਾ ਕੌਣ ਵਿਚਾਰਾ ਓਏ, ਉਹ ਦੁੱਲਾ ਭੱਟੀ ਵਾਲਾ ਓਏ, ਉਹ ਲੋਹੜੀ ਪਾ ਲੋਹੜੀ ਤੇਰੀ ਬੱਲੇ ਓਏ ਓਏ। ਬੋਲੀ ਹੁਣ ਜੀ ਜਿਵੇਂ ਫੈਮਿਲੀ ਹੈਗੀ ਤੁਸੀਂ ਸਟਾਫ ਦੀ ਬੋਲੀ ਹੈਗੀ ਜੀ।
ਹੂੰ ਹੂੰ
ਹੋ ਬਾਰੀ ਬਰਸੀ ਖੜਨ ਗਿਆ ਸੀ, ਉਹ ਖਸ਼ਟ ਲਾਂਦੇ ਕੇਸ਼ਟੇ, ਭੰਗੜਾ ਤਾਂ ਸਜਦਾ ਸਾਰੇ ਨੋਚੇ ਦੋਸਤ ਨੀ ਭੰਗੜਾ।
ਮੇਰੇ ਹਿਸਾਬ ਨਾਲ ਹੁਣ ਤੁਹਾਨੂੰ ਵੀ ਨੱਚਣਾ ਚਾਹੀਦਾ। ਮੈਂ ਫੜਦੀ ਹਾਂ ਮਾਈਕ, ਹੁਣ ਤੁਸੀਂ ਨੱਚੋ।
ਕੋਈ ਨਹੀਂ, ਕੋਈ ਨਹੀਂ, ਆਪਾਂ ਨੱਚਾਂਗੇ।
ਸਤਿ ਸ਼੍ਰੀ ਅਕਾਲ ਜੀ। ਅੱਜ ਲੋਹੜੀ ਦਾ ਤਿਉਹਾਰ ਹੈ ਤੇ ਸਕਾਈ ਨਿਊਜ਼ ਦੇ ਵਿਹੜੇ ਦੇ ਵਿੱਚ ਵੀ ਲੋਹੜੀ ਮਨਾਈ ਜਾਏਗੀ ਤੇ ਸਕਾਈ ਨਿਊਜ਼ ਦੀ ਪੂਰੀ ਟੀਮ ਦੇ ਵੱਲੋਂ ਸਾਰਿਆਂ ਨੂੰ ਹੈਪੀ ਲੋਹੜੀ ਹੈ ਤੇ ਦੇਖਾਂਗੇ ਕਿ ਅੱਜ ਨਿਊਜ਼ ਰੂਮ ਦੇ ਵਿੱਚ ਲੋਹੜੀ ਦਾ ਜਸ਼ਨ ਕਿਵੇਂ ਦਾ ਹੋਏਗਾ। ਮੇਰੇ ਨਾਲ ਮੇਰੇ ਸਹਿਯੋਗੀ ਵਿਵੇਕ ਕੁਮਾਰ ਵੀ ਮੌਜੂਦ ਨੇ।
ਜੀ।
ਜੀ ਹਾਂ ਵਿਵੇਕ, ਅੱਜ ਲੋਹੜੀ ਹੈ ਤੇ ਪੰਜਾਬ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਮਨਾਈ ਜਾਂਦੀ ਹੈ ਤੇ ਅੱਜ ਸਕਾਈ ਨਿਊਜ਼ ਦੇ ਵਿਹੜੇ ਵੀ ਲੋਹੜੀ ਮਨਾਵਾਂਗੇ।
ਹੂੰ ਹੂੰ ਪਹਿਲਾਂ ਤਾਂ ਲੋਹੜੀ ਜਿਹੜਾ ਹੈ ਪੰਜਾਬ ਦਾ ਤਿਉਹਾਰ ਹੈ ਤੇ ਪੰਜਾਬ ਤੋਂ ਇਲਾਵਾ ਹੁਣ ਇਹ ਪੂਰੇ ਦੇਸ਼ ਭਰ ਦੇ ਵਿੱਚ, ਕਹੂੰਗਾ ਕਿ ਦੁਨੀਆ ਭਰ ਦੇ ਵਿੱਚ ਮਨਾਇਆ ਜਾਂਦਾ, ਕਿਉਂਕਿ ਦੁਨੀਆ ਭਰ ਦੇ ਵਿੱਚ ਪੰਜਾਬੀਆਂ ਨੇ ਮੱਲਾਂ ਮਾਰੀਆਂ ਨੇ।
ਹੂੰ
ਸੋ ਅੱਜ ਢੋਲ ਦੀ ਥਾਪ ਦੇ ਨਾਲ ਜਿਹੜਾ ਸਕਾਈ ਨਿਊਜ਼ ਪੰਜਾਬ ਦੇ ਵਿੱਚ ਇਹ ਥਾਪ ਵੱਜੀ ਹੈ, ਸਿਰਫ ਅੱਜ ਪੰਜਾਬ ਦੇ ਵਿੱਚ ਨਹੀਂ, ਕਈ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਇਹ ਥਾਪ ਜਿਹੜੀ ਉਹ ਵੱਜੇਗੀ।
ਹੂੰ
ਸੋ ਅੱਜ ਢੋਲ ਦੀ ਥਾਪ ਦੇ ਨਾਲ ਸਕਾਈ ਨਿਊਜ਼ ਪੰਜਾਬ ਦੇ ਵਿੱਚ ਜਿਹੜਾ ਆਪਾਂ ਉਹ ਲੋਹੜੀ ਮਨਾਵਾਂਗੇ, ਪੰਜਾਬੀਆਂ ਦੇ ਨਾਲ ਖੁਸ਼ੀਆਂ ਸਾਂਝੀਆਂ ਕਰਾਂਗੇ। ਸਕਾਈ ਨਿਊਜ਼ ਪੰਜਾਬ ਦੇ ਵਿਹੜੇ ਦੇ ਵਿੱਚ ਅੱਜ ਲੋਹੜੀ ਦਾ ਜਿਹੜਾ ਪ੍ਰੋਗਰਾਮ ਹੈ ਉਹ ਦਰਸ਼ਕਾਂ ਦੇ ਸਨਮੁਖ ਕਰਾਂਗੇ।
ਹੂੰ
ਤੇ ਇੱਕ ਵਾਰੀ ਢੋਲੀਆਂ ਨਾਲ ਵੀ ਗੱਲ ਕਰ ਲੈਂਦੇ ਆ।
ਹੂੰ ਜੀ ਬਿਲਕੁਲ ਬਿਲਕੁਲ
ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਆਪਣਾ?
ਸਰ ਮਣੀ ਨਾਮ ਹੈ।
ਮਨੀ ਨਾਮ ਹੈ। ਸੋ ਲੋਹੜੀ ਅੱਜ ਕਿਵੇਂ ਮਨਾਉਂਗੇ ਤੁਸੀਂ ਵੀ, ਕਿਉਂਕਿ ਢੋਲ ਦੀਆਂ ਥਾਪਾਂ ਚੱਲ ਰਹੀਆਂ ਨੇ, ਬੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ।
ਪੰਜਾਬ ਦੇ ਵਿੱਚ ਮਨਾਈ ਜਾਂਦੀ ਹੈ ਸਰ ਜੀ ਲੋਹੜੀ, ਤੁਹਾਡੇ ਨਾਲ ਮਨਾਈ ਅੱਜ ਲੋਹੜੀ।
ਹੂੰ ਹੂੰ ਅੱਜ ਦੀ ਲੋਹੜੀ ਸਕਾਈ ਨਿਊਜ਼ ਪੰਜਾਬ ਦੇ ਨਾਲ। ਸੋ ਇੱਕ ਹੋਰ ਵੀਰ ਸਾਡੇ ਨਾਲ ਨੇ, ਢੋਲੀ ਵੀਰ। ਵੀਰ, ਤੁਹਾਡਾ ਕੀ ਨਾਮ ਹੈ ਜੀ?
ਗੁਰਦੀਪ ਡੋਲੀ।
ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਢੋਲ ਦੇ ਉੱਤੇ ਪੰਜਾਬੀਆਂ ਨੂੰ ਨਚਾਉਂਦੇ ਹੋਏ?
ਬਹੁਤ ਟਾਈਮ ਹੋ ਗਿਆ, ਅਸੀਂ ਬੱਚੇ ਸੀਗੇ, ਨਿੱਕੇ ਨਿੱਕੇ ਸੀਗੇ ਜਦੋਂ ਢੋਲ ਵਜਾਉਂਦੇ ਹੈਗੇ।
ਸੋ ਹੋਰ ਫਿਰ ਤੁਸੀਂ ਆਪਣੇ ਪਰਿਵਾਰ ਦੇ ਨਾਲ ਹੁਣ ਲੋਹੜੀ ਜਾ ਕੇ ਮਨਾਉਂਗੇ, ਕਿੱਦਾਂ ਕਿਵੇਂ ਮਨਾਉਂਗੇ ਕਿ ਕਿਵੇਂ ਤੱਕ ਮਨਾਉਂਦੇ ਰਹੇ ਹੋ?
ਸਾਡਾ ਤਾਂ ਪਰਿਵਾਰ ਹੀ ਪੂਰਾ ਚੰਡੀਗੜ੍ਹ ਹੀ ਹੈਗਾ, ਇੱਥੇ ਹੀ ਅਸੀਂ ਲੋਹੜੀ ਮਨਾਉਂਦੇ ਹੈਗੇ।
ਹੂੰ ਜੀ। ਸੋ ਹੁਣ ਅੰਦਰ ਚੱਲਦੇ ਹਾਂ ਆਪਣੇ ਸਟਾਫ ਦੇ ਨਾਲ ਨਿਊਜ਼ ਰੂਮ ਦੇ ਵਿੱਚ, ਜੰਨਤ ਅੱਜ ਲੋਹੜੀ ਮਨਾਉਂਦੇ ਹਾਂ। ਸੋ ਤਸਵੀਰਾਂ ਜਿਹੜੀਆਂ ਨੇ ਸਕਾਈ ਨਿਊਜ਼ ਪੰਜਾਬ ਦੀਆਂ ਨੇ, ਤੋਂ ਇੱਥੋਂ ਹੁਣ ਜਿਹੜਾ ਹੈ ਲੋਹੜੀ ਹੁਣ ਮਨਾਉਣੀ ਸ਼ੁਰੂ ਹੋਈ ਹੈ ਤੇ ਹੁਣ ਸਕਾਈ ਨਿਊਜ਼ ਪੰਜਾਬ ਦੇ ਨਿਊਜ਼ ਰੂਮ ਦੇ ਵਿੱਚ ਅਸੀਂ ਲੋਹੜੀ ਜਿਹੜੀ ਆ ਉਹ ਮਨਾਵਾਂਗੇ।
ਸੋ ਢੋਲ ਦੀਆਂ ਥਾਪਾਂ ਜਿਹੜੀਆਂ ਨੇ ਹੁਣ ਸਕਾਈ ਨਿਊਜ਼ ਪੰਜਾਬ ਦੇ ਨਿਊਜ਼ ਰੂਮ ਦੇ ਵਿੱਚ ਗੂੰਜੀਆਂ ਨੇ। ਸੋ ਸਾਰਾ ਸਟਾਫ ਹਲੇ ਆਪਣੇ ਕੰਮਕਾਰ ਦੇ ਵਿੱਚ ਬਿਜ਼ੀ ਹੈ ਤੇ ਲਗਾਤਾਰ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਅੱਜ ਖੁਸ਼ੀ ਦਾ ਦਿਹਾੜਾ ਹੈ, ਅੱਜ ਲੋਹੜੀ ਹੈ। ਸੋ ਲੋਹੜੀ ਜਿਹੜਾ ਇੱਕ ਜੁੱਟਤਾ ਦਾ ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਹੈ, ਚਾਹੇ ਘਰ ਦੇ ਵਿੱਚ ਜੀ ਹੋਵੇ, ਬੱਚਾ ਹੋਇਆ ਹੋਵੇ ਜਾਂ ਫਿਰ ਹੋਰ ਵਿਆਹ ਸਮਾਗਮ ਹੋਏ ਹੋਣ, ਲੋਹੜੀ ਦੀਆਂ ਖੁਸ਼ੀਆਂ ਜਿਹੜੀਆਂ ਨੇ ਦੁੱਗਣੀਆਂ ਹੋ ਜਾਂਦੀਆਂ ਨੇ। ਸੋ ਸਾਡੇ ਨਾਲ ਜੰਨਤ ਇਸ ਸਮੇਂ ਮੌਜੂਦ ਨੇ। ਗਗਨ ਜੀ, ਗਗਨ ਜੀ ਹੋਰ ਕੀ ਹਾਲ ਚਾਲ ਨੇ?
ਵਧੀਆ ਭਾਜੀ, ਇੱਕਦਮ ਵਧੀਆ।
ਸੋ ਅੱਜ ਲੋਹੜੀ ਹੈ, ਲੋਹੜੀ ਦਾ ਤਿਉਹਾਰ ਹੈ, ਕਿਵੇਂ ਮਨਾਉਂਗੇ ਪਰਿਵਾਰ ਦੇ ਨਾਲ?
ਫਿਲਹਾਲ ਤਾਂ ਪਰਿਵਾਰ ਤੋਂ ਦੂਰ ਆ।
ਹੂੰ
ਬਾਕੀ ਪਰਿਵਾਰ ਦੇ ਵਿੱਚ ਤਾਂ ਇਸ ਤਰ੍ਹਾਂ ਹੁੰਦਾ ਕਿ ਰਾਤ ਨੂੰ ਭੁੱਗਾ ਬਾਲਣਾ ਉਹਨਾਂ ਨੇ, ਅਤੇ ਛੋਟਾ ਭਰਾ ਤਾਂ ਪਤੰਗਬਾਜ਼ੀ ਸਵੇਰ ਦੀ ਕਰਦਾ ਹੋਣਾ, ਉਹਨੂੰ ਤਾਂ ਲੋਹੜੀ ਦੇ ਦਿਨ ਉਹ ਤਾਂ ਬਸ ਇਹੀ ਕਹਿ ਲਈਏ ਕਿ ਪਤੰਗਬਾਜ਼ੀ ਹੋਏਗੀ।
ਹੂੰ ਹੂੰ ਮਕਰ ਸੰਕ੍ਰਾਂਤੀ ਵੀ ਹੈ।
ਉਹ ਤੋਂ ਇਲਾਵਾ ਸ਼ਾਮਾਂ ਨੂੰ ਜਿਵੇਂ ਪਿੱਛੇ ਜਿਹੇ ਮੇਰੇ ਤਾਏ ਦੇ ਬੇਟੇ ਦਾ ਵਿਆਹ ਹੋਇਆ ਅਤੇ ਉਹ ਜਿਵੇਂ ਕਹਿ ਲਈਏ ਕਿ ਲੋਹੜੀ ਦੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਉਹ ਤੋਂ ਪਹਿਲਾਂ ਜਾਂ ਕੋਈ ਪ੍ਰੋਗਰਾਮ ਕੀਤਾ ਹੋਵੇ ਜਾਂ ਕਿਤੇ ਕਿਸੇ ਬੱਚੇ ਨੇ ਹੀ ਜਨਮ ਲਿਆ ਹੋਵੇ, ਤਾਂ ਉਹਦੀ ਜਿਹੜੀ ਲੋਹੜੀ ਹੈ ਬੜੀ ਧੂਮ ਧਾਮ ਨਾਲ ਜਿਹੜੀ ਆ ਮਨਾਈ ਜਾਂਦੀ ਹੈ। ਸੋ ਹੁਣ ਮੇਰੇ ਘਰ ਦੇ ਵਿੱਚ ਪਿੱਛੇ ਜਿਹੇ ਪ੍ਰੋਗਰਾਮ ਹੋਇਆ ਸੀ, ਵਿਆਹ ਦਾ ਪ੍ਰੋਗਰਾਮ ਸੀ, ਤਾਂ ਉਹ ਵੀ ਹੁਣ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਹੋਣੇ ਆ ਅਤੇ ਭੁੱਗਾ ਬਾਲਣਗੇ, ਸਾਰੇ ਨੱਚ ਭੁੜਕ ਕੇ ਲੋਹੜੀ ਮਨਾ ਰਹੇ ਹੋਣੇ ਆ।
ਹੂੰ ਸੋ ਇਸ ਵਾਰੀ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਕਿ ਘਰ ਦੇ ਵਿੱਚ ਪ੍ਰੋਗਰਾਮ ਵੀ ਹੋ ਕੇ ਹਟਿਆ, ਸੋ ਲੋਹੜੀ ਦੀਆਂ ਖੁਸ਼ੀਆਂ ਜਿਹੜੀਆਂ ਦੁੱਗਣੀਆਂ, ਪਰ ਐਡੀ ਦੂਰ ਬੈਠੇ ਹੋ, ਦੋ ਸੌ ਕਿਲੋਮੀਟਰ ਦੂਰ ਚੰਡੀਗੜ੍ਹ ਬੈਠੇ ਹੋ, ਘਰ ਜਾ ਨਹੀਂ ਪਾ ਰਹੇ ਹੋ?
ਮਹਿਸੂਸ ਤਾਂ ਹੁੰਦਾ ਹੈ ਕਿਤੇ ਨਾ ਕਿਤੇ ਪਰਿਵਾਰ ਵੀ ਇਹ ਚੀਜ਼ ਘਾਟ ਜਿਹੀ ਮਹਿਸੂਸ ਕਰਦਾ ਕਿ ਸਾਰੇ ਜੀਅ ਜਦੋਂ ਇਕੱਠੇ ਹੋਣ ਫਿਰ ਹੀ ਇਹੋ ਜਿਹੇ ਪ੍ਰੋਗਰਾਮ ਸ਼ੋਭਦੇ ਆ।
ਹੂੰ
ਪਰ ਕਿਤੇ ਨਾ ਕਿਤੇ ਕੋਈ ਗੱਲ ਨਹੀਂ, ਸ਼ਾਮਾਂ ਨੂੰ ਜਾ ਕੇ ਵੀਡੀਓ ਕਾਲ 'ਤੇ ਦੇਖ ਲੈਣਾ ਪ੍ਰੋਗਰਾਮ।
ਜੀ। ਸੋ ਹੁਣ ਨਾਲ ਦੀ ਨਾਲ ਤਕਨੀਕ ਦਾ ਵੀ ਯੁੱਗ ਹੈ, ਸੋ ਵੀਡੀਓ ਕਾਲ ਦੇ ਰਾਹੀਂ ਜਿਹੜਾ ਇਹ ਲੋਹੜੀ ਮਨਾਉਣਗੇ, ਪਰ ਉਸ ਤੋਂ ਪਹਿਲਾਂ ਸਕਾਈ ਨਿਊਜ਼ ਪਰਿਵਾਰ ਦੇ ਨਾਲ ਵੀ ਇੱਕ ਲੋਹੜੀ ਦਾ ਪ੍ਰੋਗਰਾਮ ਜਿਹੜਾ ਉਹ ਹੁਣ ਮਨਾਵਾਂਗੇ। ਸੋ ਇੰਦਰਜੀਤ ਚਾਹਲ ਚਾਹਲ ਜੀ ਵੀ ਸਾਡੇ ਨਾਲ ਮੌਜੂਦ ਨੇ। ਚਾਹਲ ਜੀ, ਕੀ ਹਾਲ ਚਾਲ ਨੇ ਪਹਿਲਾਂ ਤਾਂ?
ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਤਾਂ ਵਿਵੇਕ ਜੀ, ਤੁਹਾਨੂੰ ਵੀ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਸਕਾਈ ਨਿਊਜ਼ ਪੰਜਾਬ ਦੇ ਜਿੰਨੇ ਵੀ ਸਾਡਾ ਦਰਸ਼ਕਾਂ ਦਾ ਪਰਿਵਾਰ ਹੈ, ਜਿੰਨੇ ਵੀ ਦਰਸ਼ਕ ਸਾਨੂੰ ਸਵੇਰੇ ਸ਼ਾਮ ਵੇਖਦੇ ਆ, ਸਾਡੀਆਂ ਖਬਰਾਂ ਨੂੰ ਸੁਣਦੇ ਆ, ਉਹਨਾਂ ਸਾਰਿਆਂ ਨੂੰ ਵੀ ਪਹਿਲਾਂ ਤਾਂ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਤੇ ਨਾਲ ਦੀ ਨਾਲ ਮਾਘੀ ਦੇ ਜਿਹੜਾ ਮੇਲਾ ਉਹਦੀਆਂ ਵੀ ਬਹੁਤ-ਬਹੁਤ ਮੁਬਾਰਕਾਂ ਵਿਵੇਕ ਜੀ।
ਜੀ, ਅੱਜ ਲੋਹੜੀ ਕਿਵੇਂ ਮਨਾਉਂਗੇ ਫਿਰ?
ਅੱਜ ਲੋਹੜੀ ਜੀ ਫਿਲਹਾਲ ਦੇ ਲਈ ਤੇ ਘਰ ਤੋਂ ਦੂਰ ਬੈਠੇ ਆ, ਪਰ ਕੋਸ਼ਿਸ਼ ਹੈ ਕਿ ਆਥਣ ਤੱਕ ਘਰੇ ਚਲੇ ਜਾਈਏ। ਸ਼ਾਮ ਤੱਕ ਨੂੰ ਪਿੰਡ ਜਾਣਾ ਜੀ, ਪਿੰਡ ਜਾ ਕੇ ਘਰਦਿਆਂ ਦੇ ਵੱਲੋਂ ਤਿਆਰੀ ਕੀਤੀ ਹੋਈ ਆ, ਖੋਆ ਖੂਆ ਕੱਢਿਆ ਹੋਇਆ ਤੇ ਬਾਕੀ ਪਾਥੀਆਂ ਵੀ ਸੁਕਾ ਕੇ ਰੱਖ ਲਈਆਂ ਗਈਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਠੰਡ ਦਾ ਮੌਸਮ ਹੈ ਵਿਵੇਕ ਜੀ। ਸਭ ਤੋਂ ਵੱਡੀ ਦਿੱਕਤ ਪਰੇਸ਼ਾਨੀ ਇਹ ਹੁੰਦੀ ਹੈ, ਲੱਕੜਾਂ ਸੁੱਕੀਆਂ ਹੁੰਦੀਆਂ ਤੇ ਪਾਥੀਆਂ ਸੁੱਕੀਆਂ ਹੁੰਦੀਆਂ, ਤੇ ਉਹ ਘਰਦਿਆਂ ਨੇ ਕਿਹਾ ਕਿ ਪਾਥੀਆਂ ਸੁਕਾ ਕੇ ਅਸੀਂ ਪ੍ਰੋਗਰਾਮ ਤਿਆਰ ਕਰ ਲਿਆ ਜੀ। ਸੋ ਸ਼ਾਮ ਹੁੰਦੇ ਹੁੰਦੇ ਕੋਸ਼ਿਸ਼ ਰਹੇਗੀ ਕਿ ਪਿੰਡ ਚਲੇ ਜਾਈਏ, ਪਿੰਡ ਪਹੁੰਚ ਕੇ ਪਰਿਵਾਰਕ ਮੈਂਬਰਾਂ ਦੇ ਨਾਲ ਲੋਹੜੀ ਮਨਾਵਾਂਗੇ ਜੀ, ਤੇ ਉਸ ਤੋਂ ਬਾਅਦ ਵਿੱਚ ਭਲਕੇ ਫਿਰ ਮਾਘੀ ਦਾ ਮੇਲਾ ਜਿਹੜਾ ਉੱਥੇ ਵੀ ਮੱਥਾ ਟੇਕਾਂਗੇ, ਨਤਮਸਤਕ ਹੋਵਾਂਗੇ ਗੁਰੂ ਦੇ ਦਰਬਾਰ ਦੇ ਵਿੱਚ।
ਤੇ ਇਸ ਤਰੀਕੇ ਦੇ ਨਾਲ ਲੋਹੜੀ ਮਨਾਵਾਂਗੇ ਜੀ।
ਸੋ ਸਾਡੇ ਨਾਲ ਹੁਣ ਸੁਧੀਰ ਜੀ ਵੀ ਮੌਜੂਦ ਨੇ, ਸੁਧੀਰ ਜੀ ਨਾਲ ਵੀ ਗੱਲ ਕਰ ਲੈਂਦੇ ਆ। ਪਹਿਲਾਂ ਤਾਂ ਹੈਪੀ ਲੋਹੜੀ ਜੀ।
ਤੁਹਾਨੂੰ ਵੀ ਬਹੁਤ ਬਹੁਤ ਜੀ ਲੋਹੜੀ ਦੀ ਬਹੁਤ ਬਹੁਤ ਮੁਬਾਰਕਾਂ। ਇਹ ਸਾਡਾ ਪੰਜਾਬੀਆਂ ਦਾ ਤੇ ਬਹੁਤ ਖਾਸ ਪ੍ਰੋਗਰਾਮ ਹੈ, ਤਿਉਹਾਰ ਹੈ ਖੁਸ਼ੀਆਂ ਦਾ, ਆਸ ਪੜੋਸ ਦੇ ਨਾਲ ਮਿਲ ਕੇ ਮਨਾਇਆ ਜਾਂਦਾ।
ਜੀ। ਹੂੰ ਹੂੰ
ਔਰ ਕਈ ਦਿਨ ਪਹਿਲਾਂ ਤੋਂ ਹੀ ਬੱਚਿਆਂ ਦੀਆਂ ਟੋਲੀਆਂ ਨਿਕਲ ਪੈਂਦੀਆਂ ਨੇ ਸੁੰਦਰ ਮੁੰਦਰੀਏ ਕਰਕੇ। ਜਿੱਥੋਂ ਮਿਲਦਾ ਉੱਥੇ ਬੜੀ ਖੁਸ਼ੀ ਨਾਲ ਤਾਲੀਆਂ ਮਾਰਦੇ ਨੇ, ਜਿੱਥੇ ਨਹੀਂ ਮਿਲਦਾ ਉੱਥੇ ਹੁੱਕੇ 'ਤੇ ਹੁੱਕਾ ਆਇਆ ਘਰ ਭੁੱਖਾ ਕਹਿ ਕੇ ਅੱਗੇ ਤੁਰ ਪੈਂਦੇ ਨੇ।
ਹੂੰ
ਅਤੇ ਇਹ ਇੱਕ ਬੜੀ ਸਾਡੀ ਹੁਣ ਇਹ ਜਿਹੜਾ ਤਿਉਹਾਰ ਹੈ, ਇਹ ਹੁਣ ਤਾਂ ਸਾਰੇ ਦੇਸ਼ ਵਿੱਚ ਹੀ ਮਨਾਇਆ ਜਾਂਦਾ।
ਹੂੰ ਹੂੰ
ਖੁਸ਼ੀਆਂ ਦਾ ਤਿਉਹਾਰ ਹੈ, ਸਰਦੀ ਜਾਣ ਦਾ ਅਤੇ ਗਰਮੀ ਦੀ welcome ਦਾ ਇਹ ਤਿਉਹਾਰ ਹੈ।
ਹੂੰ ਜੀ।
ਔਰ ਆਸ ਪੜੋਸ ਦੇ ਨਾਲ ਅੱਜ ਕੱਲ੍ਹ ਤਾਂ ਪੂਰੇ ਗਲੀਆਂ ਇਕੱਠੀਆਂ ਹੋ ਕੇ ਸੜਕ 'ਤੇ ਮਨਾਉਣ ਲੱਗ ਗਈਆਂ।
ਹੂੰ
ਬੜਾ ਅੱਛੀ ਅੱਛਾ ਲੱਗਦਾ ਕਿ ਭਾਈਚਾਰੇ ਦਾ ਤਿਉਹਾਰ ਹੈ।
ਪ੍ਰਤੀਕ ਤਿਉਹਾਰ। ਸੁਧੀਰ ਜੀ, ਤੁਸੀਂ ਇੱਕ ਬੋਲੀ ਦਾ ਜ਼ਿਕਰ ਕੀਤਾ ਸੁੰਦਰ ਮੁੰਦਰੀਏ ਦਾ।
ਹਾਂਜੀ ਹਾਂਜੀ ਹਾਂਜੀ
ਸੋ ਜਿਵੇਂ ਪੰਜਾਬ ਦੇ ਵਿੱਚੋਂ ਹੁਣ ਲੁਪਤ ਹੁੰਦੀ ਜਾ ਰਹੀ ਹੈ ਬੋਲੀ ਵੀ, ਸੋ ਅਸੀਂ ਉਹ ਟਾਈਮ ਵੀ ਦੇਖਿਆ ਜਦੋਂ ਬੋਲੀਆਂ ਗਾ ਗਾ ਕੇ ਮੰਗਿਆ ਜਾਂਦਾ ਸੀ, ਹੁਣ ਜਿਹੜੀਆਂ ਗੇਟਾਂ ਦੀਆਂ ਘੰਟੀਆਂ ਵਜਾ ਵਜਾ ਕੇ ਲੋਹੜੀਆਂ ਮੰਗੀਆਂ ਜਾਂਦੀਆਂ ਨੇ।
ਮੰਗਦੇ।
ਸੋ ਸਮੇਂ ਦੇ ਵਿੱਚ ਆਈ ਤਬਦੀਲੀ ਨੂੰ ਜਾਂ ਫਿਰ ਜਿਹੜਾ ਲੋਹੜੀ ਮੰਗਣ ਦੇ ਤਰੀਕੇ ਨੂੰ ਤਬਦੀਲੀ ਦੇ ਵਿੱਚ ਜਿਹੜਾ ਆਇਆ, ਉਹਨੂੰ ਕਿਵੇਂ ਦੇਖਦੇ ਹੋ ਕਿ ਪਹਿਲਾਂ ਦੀ ਲੋਹੜੀ ਦੇ ਵਿੱਚ ਤੇ ਹੁਣ ਦੀ ਲੋਹੜੀ ਦੇ ਵਿੱਚ ਕਿੰਨਾ ਕੁ ਫਰਕ ਹੋਇਆ?
ਬਸ ਪਹਿਲਾਂ ਦੀ ਲੋਹੜੀ ਐ ਸੀ ਕਿ ਉਹ ਵੇਲੇ 'ਚ ਇੰਨੀ ਮਤਲਬ ਹੁਣ ਮੋਡਰਨਾਈਜੇਸ਼ਨ ਜ਼ਿਆਦਾ ਹੋ ਗਈ ਹੈ, ਉਸ ਵੇਲੇ ਇੰਨੀਆਂ ਸਾਧਨ ਨਹੀਂ ਸੀ।
ਹੂੰ
ਹੁਣ ਇਹ ਸਾਧਨ ਐਸੇ ਨੇ ਕਿ ਤੁਸੀਂ ਹੁਣ ਜਗ੍ਹਾ ਜਗ੍ਹਾ ਪਹੁੰਚ ਕੇ ਉਹਨੂੰ ਕੈਪਚਰ ਕਰਦੇ ਹੋ, ਦੱਸਦੇ ਹੋ, ਜਿਸ ਦਾ ਨਤੀਜਾ ਹੈ ਕਿ ਹੁਣ ਸਾਰੇ ਦੇਸ਼ ਵਿੱਚ ਹੀ ਇਹ ਤਿਉਹਾਰ ਮਨਾਇਆ ਜਾਂਦਾ।
ਹੂੰ ਜੀ।
ਅਤੇ ਬਾਕੀ ਛੋਟੀ ਮੋਟੀ ਚੀਜ਼ਾਂ ਤਾਂ ਬਦਲਦੀਆਂ ਰਹਿੰਦੀਆਂ, ਔਰ ਜਿਹੜਾ ਤਰੱਕੀ ਹੈ ਉਹ ਇਹਦੇ 'ਚ ਨਾਲ ਜੁੜਦੀ ਹੈ।
ਹੂੰ ਹੂੰ ਜੀ। ਸੋ ਸੁਧੀਰ ਜੀ ਨੇ ਬਿਲਕੁਲ ਠੀਕ ਕਿਹਾ। ਜੰਨਤ, ਜਿਵੇਂ ਹੁਣ ਸਮੇਂ ਦੇ ਵਿੱਚ ਤਬਦੀਲੀ ਆ ਰਹੀ ਹੈ, ਆਧੁਨਿਕ ਦਾ ਯੁੱਗ ਆ ਰਿਹਾ, ਸੋ ਹੁਣ ਤਿਉਹਾਰਾਂ ਦੇ ਵਿੱਚ ਮਨਾਉਣ ਦਾ ਤਰੀਕਾ ਵੀ ਲਗਾਤਾਰ ਬਦਲਦਾ ਜਾ ਰਿਹਾ ਹੈ, ਕਿਉਂਕਿ ਜਿਹੜੀ ਬੋਲੀ ਦਾ ਇਹਨਾਂ ਨੇ ਜ਼ਿਕਰ ਕੀਤਾ ਸੁੰਦਰ ਮੁੰਦਰੀਏ, ਉਹ ਇਹਨਾਂ ਦੇ ਵੇਲਿਆਂ ਦੇ ਵਿੱਚ ਬਹੁਤ ਫੇਮਸ ਸੀ ਤੇ ਜਦੋਂ ਤੱਕ ਅਸੀਂ ਵੀ ਆਪਣੀ ਬਾਲ ਅਵਸਥਾ ਦੇ ਵਿੱਚ ਸੀ, ਸੋ ਅਸੀਂ ਵੀ ਉਹ ਬੋਲੀਆਂ ਜਿਹੜੀਆਂ ਨੇ ਬਹੁਤ ਸੁਣੀਆਂ ਨੇ ਸੁਧੀਰ ਜੀ।
ਹੂੰ
ਤੇ ਹੁਣ ਜਿਵੇਂ ਜਿਵੇਂ ਸਮਾਂ ਬਦਲਦਾ ਜਾ ਰਿਹਾ ਹੈ, ਮੰਗਣ ਦਾ ਤਰੀਕਾ ਲੋਹੜੀ ਤੇ ਹੋਰ ਲੋਹੜੀ ਸੈਲੀਬ੍ਰੇਟ ਕਰਨ ਦਾ ਤਰੀਕਾ ਜਿਹੜਾ ਵੱਧਦਾ ਬਦਲਦਾ ਜਾ ਰਿਹਾ ਜੰਨਤ, ਕਿਉਂਕਿ ਤੁਸੀਂ ਤਾਂ ਹੁਣ ਨਵੇਂ ਵੇਲਿਆਂ ਦੇ ਬੰਦੇ ਹੋ, ਸੋ ਅਸੀਂ ਪੁਰਾਣੇ ਵੇਲਿਆਂ ਦੇ ਬੰਦੇ ਆ।
ਹੂੰ ਹੂੰ
ਸੋ ਬਾਕੀਆਂ ਦੇ ਨਾਲ ਵੀ ਹੁਣ ਮੈਂ ਚਾਹੁੰਦਾ ਕਿ ਤੁਸੀਂ ਥੋੜ੍ਹੀ ਜਿਹੀ ਜਿਹੜੀ ਖੁਸ਼ੀ ਆ ਉਹ ਸਾਂਝੀ ਕਰੋ।
ਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ ਮੈਂ ਇੱਥੋਂ ਅੰਮ੍ਰਿਤ ਕੋਲ ਜਾਊਂਗੀ ਸਭ ਤੋਂ ਪਹਿਲਾਂ, ਕਿਉਂਕਿ ਵੀਡੀਓ ਐਡੀਟਰਸ ਦਾ ਮੇਨ ਰੋਲ ਹੁੰਦਾ ਹੈ ਇੱਕ ਨਿਊਜ਼ ਚੈਨਲ ਦੇ ਵਿੱਚ। ਸੋ ਅੰਮ੍ਰਿਤ, ਕੈਮਰੇ ਵੱਲ ਦੇਖ ਲੈ ਭਾਈ।
ਕੀ ਕਾਂਡੇ ਯਾਰ।
ਅੰਮ੍ਰਿਤ, ਸਭ ਤੋਂ ਪਹਿਲਾਂ ਤਾਂ ਹੈਪੀ ਲੋਹੜੀ।
ਹੈਪੀ ਲੋਹੜੀ ਤੁਹਾਨੂੰ।
ਕਿਵੇਂ ਮਨਾਉਣੀ ਹੈ ਘਰ ਜਾ ਕੇ ਹੈਪੀ ਲੋਹੜੀ ਜਿਹੜੀ ਹੈ, ਕਿਵੇਂ ਸੈਲੀਬ੍ਰੇਸ਼ਨ ਹੋਣਾ ਹੈ, ਦੱਸੋ ਥੋੜਾ ਜਿਹਾ।
ਮੈਂ ਕਿਹਾ ਤੇਰੇ ਛੁੱਟੀ ਨਹੀਂ ਮਿਲਣੀ ਅੱਜ ਤੇ, ਹਜੇ ਛੁੱਟੀ ਨਹੀਂ ਮਿਲਣੀ ਸਾਨੂੰ।
ਹੂੰ
ਮੇਰੀ ਐਡੀਟਰ ਕੋਈ ਹੈ ਨਹੀਂ ਆ ਅਤੇ ਇੱਕ ਦੋ ਜਣੇ ਹੀ ਆ, ਬਾਕੀ ਸਾਰੇ ਛੁੱਟੀ ਚੱਲੇ ਆ ਅਤੇ ਸਾਨੂੰ ਤਾਂ ਛੁੱਟੀ ਨਹੀਂ ਮਿਲਣੀ ਅਤੇ ਕਰਕੇ ਜਾਇਆ ਨਹੀਂ ਜਾਣਾ ਘਰੇ।
ਹੂੰ ਮਤਲਬ ਇਸ ਵਾਰ ਦੀ ਲੋਹੜੀ ਨਿਊਜ਼ ਚੈਨਲ ਦੇ ਵਿੱਚ ਹੀ ਮਨਾਉਣੀ ਹੈ। ਅੱਛਾ, ਪਹਿਲਾਂ ਕਿਵੇਂ ਮਨਾਉਂਦੇ ਹੁੰਦੇ ਸੀਗੇ, ਘਰ ਦੇ ਵਿੱਚ ਕਿਵੇਂ ਦਾ ਮਾਹੌਲ ਹੈ? ਫੋਨ ਕਾਲ ਤੇ ਤਾਂ ਗੱਲ ਹੁੰਦੀ ਹੋਣੀ ਹੈ।
ਸੋ ਹੁਣ ਗੱਲ ਕਰ ਲੈਂਦੇ ਆ ਸਾਡੇ ਨਿਊਜ਼ ਰੂਮ ਦੇ ਸਭ ਤੋਂ ਸੀਨੀਅਰ ਜੇਕਰ ਜਰਨਲਿਸਟ ਦੀ ਮੈਂ ਗੱਲ ਕਰਾਂ, ਅ, ਜਗਦੀਪ ਜੀ, ਸਭ ਤੋਂ ਪਹਿਲਾਂ ਤਾਂ ਹੈਪੀ ਲੋਹੜੀ।
ਤੁਹਾਨੂੰ ਵੀ, ਤੁਹਾਨੂੰ ਵੀ, ਆਪਣੀ ਪੂਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਅੱਛਾ, ਇਸ ਵਾਰ ਦੀ ਲੋਹੜੀ ਕਿਵੇਂ ਸੈਲੀਬ੍ਰੇਟ ਹੋਣੀ ਹੈ?
ਹਾਂ, ਜਿਵੇਂ ਪਹਿਲਾਂ ਅਸੀਂ ਮਨਾਉਂਦੇ ਆ ਤਕਰੀਬਨ ਤਾਂ ਫਿਲਹਾਲ ਉਵੇਂ ਆ, ਕਿਉਂਕਿ ਕੁਛ ਵੱਖਰਾ ਨਹੀਂ ਹੋਣ ਵਾਲਾ, ਪਰ ਇੰਨਾ ਜ਼ਰੂਰ ਹੈ ਕਿ ਮੈਂ ਸਕਾਈ ਨਿਊਜ਼ ਦਾ ਹਿੱਸਾ ਬਣਿਆ ਤਾਂ ਮੇਰੇ ਲਈ ਇਸ ਵਾਰ ਜਿਹੜੀ ਲੋਹੜੀ ਹੈ ਸਪੈਸ਼ਲ ਵੀ ਹੋਣੀ ਹੈ ਮੇਰੇ ਪਰਿਵਾਰ ਵਾਸਤੇ ਵੀ।
ਹੂੰ ਹੂੰ
ਅਤੇ ਪਰ ਮੈਂ ਇੱਕ ਯਾਦ ਜ਼ਰੂਰ ਤਾਜ਼ੀ ਕਰਨਾ ਚਾਹੂੰਗਾ, ਬਚਪਨ ਦੀਆਂ ਯਾਦਾਂ।
ਜੀ।
ਜਦੋਂ ਬਚਪਨ 'ਚ ਹੁੰਦੇ ਸੀ, ਕਿਉਂਕਿ ਸਰਦੀਆਂ ਦੇ ਦਿਨਾਂ ਤੋਂ ਬਾਅਦ ਇਹ ਨਿੱਘੇ ਦਿਨ ਆਉਣੇ ਸ਼ੁਰੂ ਹੋਣੇ ਨੇ, ਅਸੀਂ ਕਾਫੀ ਕਾਫੀ ਸਮਾਂ ਨਹਾਉਂਦੇ ਨਹੀਂ ਸੀਗੇ।
ਹੂੰ
ਬੱਚਾ ਹਰ ਇੱਕ ਹੁੰਦਾ ਸੀ ਵੀ ਚਾਰ ਚਾਰ ਪੰਜ ਪੰਜ ਦਿਨ ਨਹਾਉਣਾ ਨਾ।
ਹੂੰ
ਲੋਹੜੀ ਵਾਲੇ ਦਿਨ ਇੱਕ ਹੁੰਦਾ ਸੀ, ਸਾਡੀਆਂ ਮਾਵਾਂ ਨੇ ਸਵੇਰੇ ਸਾਨੂੰ ਉਠਾ ਦੇਣਾ ਵੀ ਚਲੋ ਅੱਜ ਤੁਹਾਡੇ ਸੋਨੇ ਦੇ ਵਾਲ ਹੋਣੇ ਆ।
ਹੂੰ ਹੂੰ ਹੂੰ
ਉਹਨਾਂ ਨੇ ਸਾਨੂੰ ਨਵਾਉਣਾ ਅਤੇ ਫਿਰ ਜਦੋਂ ਅਸੀਂ ਦੇਖਣਾ ਸਵੇਰ ਗਿਆਰਾਂ ਬਾਰਾਂ ਵਜੇ ਤੱਕ ਪੁੱਛ ਜਾਣਾ ਮੇਰੀ ਮੰਮਾ ਨੂੰ, ਮੰਮਾ ਸਾਡੇ ਵਾਲ ਤਾਂ ਸੋਨੇ ਦੇ ਹੋਏ ਨਹੀਂ।
ਹੂੰ
ਉਹ ਸੋਨੇ ਤਾਂ ਕਾਹਨੂੰ ਹੁੰਦੇ ਸੀ, ਪਰ ਬਹਾਨਾ ਹੁੰਦਾ ਸੀ ਇੱਕ, ਹੈ ਨਾ।
ਹੂੰ ਹੂੰ
ਸੋ ਤੁਹਾਨੂੰ ਵੀ ਅਤੇ ਮੈਨੇ ਇੱਕ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਆਪਾਂ ਤਿਉਹਾਰਾਂ ਨੂੰ ਵਧੀਆ ਤਰੀਕੇ ਨਾਲ ਮਨਾਈਏ, ਨਸ਼ਿਆਂ ਤੋਂ ਰਹਿਤ ਰਹਿ ਕੇ ਇਹਨਾਂ ਤਿਉਹਾਰਾਂ ਨੂੰ ਮਨਾਇਆ ਜਾਵੇ ਤਾਂ ਬਹੁਤ ਵਧੀਆ ਹੋਊਗਾ।
ਹੂੰ ਹੂੰ ਬਿਲਕੁਲ।
ਅਤੇ ਇੱਕ ਵਾਰ ਫੇਰ Sky News Punjab ਦੇ ਸਾਰੇ ਦਰਸ਼ਕਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਰੋਹਿਤ ਸਾਡੇ ਨਾਲ ਮੌਜੂਦ ਨੇ, ਸਾਡੇ ਐਡੀਟਰ। ਰੋਹਿਤ, ਚੰਡੀਗੜ੍ਹ ਦੇ ਵਿੱਚ ਰਹਿੰਦੇ ਹੋ, ਸੋ ਸ਼ਹਿਰੀ ਲੋਹੜੀ ਮਨਾਉਂਗੇ ਕਿ ਇਸ ਵਾਰੀ ਪੇਂਡੂ ਲੋਹੜੀ ਮਨਾਉਂਗੇ? ਸੋ ਲੋਹੜੀ ਦਾ ਤਿਉਹਾਰ ਕਿਵੇਂ ਮਨਾਉਂਦੇ ਹੋ, ਇਹੀ ਦੱਸ ਦਿਓ।
ਸਰ ਘਰੇ ਰਹਿ ਗਿਆ ਘਰੇ।
ਘਰੇ ਕਿੱਦਾਂ? ਸੋ ਖੁਸ਼ ਰਹਿੰਦੇ ਨੇ ਇਹ। ਤੋਂ ਸਾਡੇ ਨਾਲ ਜਿਹੜੇ ਮੋਹਿਤ ਜੀ ਵੀ ਨੇ। ਮੋਹਿਤ ਜੀ, ਹਰਿਆਣੇ ਦੇ ਵਿੱਚ ਲੋਹੜੀ ਮਨਾਉਂਗੇ ਕਿ ਇਸ ਵਾਰੀ ਪੰਜਾਬ ਦੇ ਵਿੱਚ?
ਇੱਥੇ ਹੀ ਪੰਜਾਬ 'ਚ ਹੀ ਬਣਾਵਾਂਗੇ ਜੀ।
ਹੂੰ ਤੇ ਹਰਿਆਣੇ ਦੇ ਵਿੱਚ ਵੀ ਫੁੱਲ ਏਦੀ ਰੌਣਕਾਂ?
ਹਾਂਜੀ, ਫੁੱਲ ਰੌਣਕ ਜੀ।
ਅੱਛਾ, ਕਿੰਨੇ ਸਾਲਾਂ ਤੋਂ ਇੱਥੇ ਪੰਜਾਬ 'ਚ ਹੀ ਮਨਾ ਰਹੇ ਹੋ ਤੁਸੀਂ ਲੋਹੜੀ?
ਮੈਨੂੰ ਹੋ ਗਏ ਜੀ ਚਾਰ ਸਾਲ ਤੋਂ ਇੱਥੇ ਹੀ ਬਣਾ ਰਹੇ ਹਾਂ ਜੀ।
ਸੋ ਹੁਣ ਜਿਹੜਾ ਆਪਾਂ ਥੋੜਾ ਜਿਹਾ ਜਿਹੜਾ ਹੁਣ ਬੋਲੀਆਂ ਵੱਲ ਵੀ ਜਾਵਾਂਗੇ, ਪਰ ਉਸ ਤੋਂ ਪਹਿਲਾਂ ਸਾਡੇ ਇੱਕ ਸਟਾਫ ਮੈਂਬਰ ਸੰਦੀਪ, ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ। ਸੋ ਅੱਜ ਬਚੇਗਾ ਕੋਈ ਨਹੀਂ, ਜਿਹੜੇ ਮੈਡਮ ਸਾਨੂੰ ਆਰਡਰ ਦੇ ਰਹੇ ਨੇ ਮੈਡਮ ਤੱਕ ਵੀ ਆਵਾਂਗੇ, ਪਰ ਉਸ ਤੋਂ ਪਹਿਲਾਂ ਅਸੀਂ ਸਟਾਫ ਨੂੰ ਪਹੁੰਚਾਂਗੇ। ਸੰਦੀਪ, ਕਿਵੇਂ ਮਨਾਉਂਗੇ ਲੋਹੜੀ, ਕਿਉਂਕਿ ਹੁਣ ਤੁਸੀਂ ਇਸ ਤੋਂ ਬਾਅਦ ਪਟਿਆਲੇ ਨੂੰ ਵੀ ਜਾਣਾ ਹੈ, ਸੋ ਪਹਿਲਾਂ ਕਿਵੇਂ ਲੋਹੜੀ ਮਨਾਉਂਦੇ ਆਏ ਹੋ?
ਪਹਿਲਾਂ ਤਾਂ ਸਰ ਪਰਿਵਾਰ ਨਾਲ ਹੀ ਮਨਾਉਂਦੇ ਆਏ ਹਾਂ ਜੀ, ਛੋਟੇ ਹੁੰਦੇ ਤੋਂ ਪਹਿਲਾਂ।
ਹੂੰ ਤੇ ਇਸ ਵਾਰੀ ਕਿਹਦੇ ਨਾਲ ਮਨਾਣੀ ਹੈ ਫਿਰ?
ਇਸ ਵਾਰੀ ਵੀ ਪਰਿਵਾਰ ਨਾਲ ਮਨਾਉਣੀ ਹੈ ਜੀ, ਪਰ ਇਸ ਵਾਰੀ ਪਰਿਵਾਰ ਦੋ ਨੇ, ਇੱਕ ਜਿੱਥੇ ਮੈਂ ਹੁਣ ਕੰਮ ਕਰਦਾ ਜੀ, ਇੱਕ ਇਹ ਪਰਿਵਾਰ ਹੈ, ਇੱਕ ਘਰੇ ਪਰਿਵਾਰ ਹੈ।
ਹਾਂ, ਹੂੰ ਜੀ,
ਬਾਕੀ ਐਚ ਆਰ ਮੈਮ ਨੇ ਜਿਵੇਂ ਕਿਹਾ ਵੀ ਲੋਹੜੀ ਵਾਲੇ ਦਿਨ ਸਾਢੇ ਤਿੰਨ ਵਜੇ ਤੱਕ ਆਫਿਸ ਖੁੱਲ੍ਹੂਗਾ, ਤਾਂ ਇੱਥੇ ਵੀ ਲੋਹੜੀ ਮਨਾ ਕੇ ਫਿਰ ਬਾਅਦ 'ਚੋਂ ਘਰੇ ਵੀ ਜਾ ਕੇ ਮਨਾਵਾਂਗੇ, ਤਾਂ ਸਾਡੇ ਕੋਲ ਵਧੀਆ ਟਾਈਮ ਹੋਊਗਾ ਉਸ ਦਿਨ, ਤਾਂ ਇੰਜੋਏ ਵਧੀਆ ਕਰ ਲਾਂਗੇ।
ਹੂੰ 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 ਬਿਲਕੁਲ। ਸੋ ਲੋਹੜੀ ਦਾ ਤਿਉਹਾਰ ਹੈ, ਸੋ ਲੋਹੜੀ ਦੇ ਵਿੱਚ ਅੱਜ ਖੁਸ਼ੀਆਂ ਦਾ ਤਿਉਹਾਰ ਹੈ। ਸੋ ਸਕਾਈ ਨਿਊਜ਼ ਪੰਜਾਬ ਦੀ ਟੀਮ ਨੂੰ ਅੱਜ ਇੰਨੀ ਕੁ ਰਿਲੈਕਸੇਸ਼ਨ ਤਾਂ ਦੇਣੀ ਪੈਣੀ ਹੈ ਕਿ ਆਜੋ ਸਾਰੇ ਇਕੱਠੇ ਹੋ ਕੇ ਭਾਈ ਆ ਹੁਣ ਇੱਕ ਪਰਿਵਾਰ ਇਕੱਠਾ ਹੋਵੇ ਤੇ ਲੋਹੜੀ ਮਨਾਈਏ।
ਸੋ ਭੰਗੜੇ ਪੈਣੇ ਸ਼ੁਰੂ ਹੋ ਗਏ ਨੇ ਤੇ ਹੁਣ ਬੋਲੀਆਂ ਵੀ ਸੁਣਾਂਗੇ। ਸੋ ਹੁਣ ਬੋਲੀਆਂ ਦੇ ਨਾਲ ਜਿਹੜੀ ਹੈ ਜੰਨਤ ਇਹਦੀ ਸ਼ੁਰੂਆਤ ਹੋਣੀ ਚਾਹੀਦੀ ਹੈ ਅੱਜ ਪ੍ਰੋਗਰਾਮ ਦੀ, ਕਿਉਂਕਿ ਢੋਲ ਦੇ ਨਾਲ ਸ਼ੁਰੂਆਤ ਹੋਈ ਹੈ। ਸੋ ਬੋਲੀਆਂ ਪੰਜਾਬ ਦੇ ਲੋਕ ਨਾਚ ਦਾ ਤੇ ਪੰਜਾਬ ਦੇ ਇਤਿਹਾਸ ਦਾ ਜਿਹੜਾ ਹਿੱਸਾ ਰਹੀਆਂ ਨੇ, ਤੇ ਲਗਾਤਾਰ ਘੋੜੀਆਂ ਤੋਂ ਬਿਨਾਂ, ਬੋਲੀਆਂ ਤੋਂ ਬਿਨਾਂ ਨਾ ਤਾਂ ਪੰਜਾਬ ਦੇ ਵਿਆਹ ਪੂਰੇ ਹੁੰਦੇ ਨੇ, ਨਾ ਹੋਰ ਖੁਸ਼ੀ ਦਾ ਸਮਾਗਮ। ਸੋ ਪਹਿਲਾਂ ਇੱਕ ਬੋਲੀ ਪੈਣੀ ਚਾਹੀਦੀ ਹੈ।
ਹੋ ਮੇਰੀ ਸੁੰਦਰੀ ਮੁੰਦਰੀ ਓਏ, ਉਹ ਤੇਰਾ ਕੌਣ ਵਿਚਾਰਾ ਓਏ, ਉਹ ਦੁੱਲਾ ਭੱਟੀ ਵਾਲਾ ਓਏ, ਉਹ ਲੋਹੜੀ ਪਾ ਲੋਹੜੀ ਤੇਰੀ ਬੱਲੇ ਓਏ ਓਏ। ਉਹ ਗੱਡੀ ਗੱਡੀ ਦੇ ਵਾਲਿਆ ਗੱਡੀ ਹੌਲੀ ਹੌਲੀ ਟੋਰ, ਗੱਡੀ ਗੱਡੀ ਦੇ ਵਾਲਿਆ ਗੱਡੀ ਹੌਲੀ ਹੌਲੀ ਟੋਰ, ਦੁੱਖਣ ਕਣਾ ਦਿਆ ਵਾਲਿਆ ਮੇਰੇ ਦਿਲ ਵਿੱਚ ਪੈਂਦਾ ਜ਼ੋਰ, ਮੇਰਾ ਮਾਹੀ ਗੜਬਾ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਬਾ ਮੈਂ ਗੜਵੇ ਦੀ ਡੋਰ। ਨੱਚਣ ਵਾਲੇ ਦੀ ਏੜੀ ਨਰੇਂਦੀ ਗਾਣ ਵਾਲੇ ਦਾ ਮੂੰਹ, ਨੱਚਣ ਵਾਲੇ ਦੀ ਏੜੀ ਨਰੇਂਦੀ ਗਾਣ ਵਾਲੇ ਦਾ ਮੂੰਹ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ। ਕਦੇ ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਫੜ ਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਫੜ ਕੇ।
ਸੋ ਸੋ ਢੋਲੀ ਵੀਰਾਂ ਤੋਂ ਇਲਾਵਾ ਮੈਂ ਕਹਿੰਦਾ ਇੱਕ ਅੱਧੀ ਬੋਲੀ ਇੱਧਰੋਂ ਵੀ ਆਣੀ ਚਾਹੀਦੀ ਹੈ, ਕਿਉਂਕਿ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾ
ਆਜੋ ਜੀ।
ਮੈਂ ਕਿੱਥੇ ਮੰਗੀ ਹੈ ਜੀ?
ਆ ਜਾ ਫਿਰ ਆ ਲੈ ਹੁਣ ਮਾਈਕ ਫੜ ਤੇ ਇੱਕ ਵਾਰੀ ਮੰਗ ਕੇ ਦੱਸ ਵੀ ਕਿਵੇਂ ਲੋਹੜੀ ਮੰਗਦਾ ਸੀ।
ਮੈਂ ਮੰਗੀ ਨਹੀਂ ਜੀ ਲੋਹੜੀ ਕਦੇ, ਮੈਨੂੰ ਦਿੱਤੀ ਨਹੀਂ।
ਜੋ ਦਿੱਤੀ ਨਹੀਂ ਕਿ ਮੰਗੀ ਨਹੀਂ?
ਉਹ ਸ਼ਹਿਰ 'ਚ ਰਹੇ ਆ ਨਾ ਜੀ, ਸ਼ਹਿਰ ਦੇ ਵਿੱਚ ਫਿਰ ਲੋਹੜੀ ਦਾ ਹਿਸਾਬ ਥੋੜ੍ਹਾ ਹੋਰ ਹੁੰਦਾ।
ਚਲੋ ਇਹ ਵੀ ਚਲੋ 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 ਹਾਂ ਚਲੋ, ਕਿਉਂਕਿ ਇਹ ਪੁਲਸੀਏ ਦਾ ਮੁੰਡਾ, ਇਹਨੂੰ ਲੋੜ ਵੀ ਨਹੀਂ ਪਈ ਹੋਣੀ, ਇਹ ਉਹੀ ਬੜੇ ਨੇ। ਸੋ ਹੁਣ ਪਿੰਡਾਂ ਦੇ ਵਿੱਚੋਂ ਜਗਦੀਪ ਜੀ, ਇੱਕ ਪਹਿਲਾਂ ਵੀ ਜਿਵੇਂ ਪਿੰਡਾਂ ਵਾਲਿਆਂ ਨੇ ਜਿਹੜੇ ਆ ਪਹਿਲਾਂ ਵੀ ਪ੍ਰੋਗਰਾਮ ਚੱਕ ਕੇ ਰੱਖਣੇ ਨੇ, ਸੋ ਇੱਕ ਵਾਰੀ ਤੁਸੀਂ ਦੱਸੋ ਵੀ ਤੁਸੀਂ ਸਾਡੇ ਸਮੇਂ ਦੇ ਵਿੱਚ ਕਿਵੇਂ ਮੰਗੀ ਜਾਂਦੀ ਸੀ ਲੋਹੜੀ?
ਵਿਵੇਕ ਜੀ, ਜਦੋਂ ਅਸੀਂ ਹੁੰਦੇ ਸੀ ਨਿਆਣੇ ਤੇ ਉਦੋਂ ਜਾਂਦੇ ਸੀ ਲੋਹੜੀ ਮੰਗਣ, ਸਾਡਾ ਫਿਰ ਇਹ ਹੁੰਦਾ ਸੀ, ਦੇ ਨੀ ਮਾਈ ਪਾਥੀ ਤੇਰਾ ਪੁੱਤ ਚੜੂਗਾ ਹਾਥੀ, ਦੇ ਨੀ ਮਾਈ ਪਾਥੀ ਤੇਰਾ ਪੁੱਤ ਚੜੂਗਾ ਹਾਥੀ।
ਹੂੰ ਹੂੰ
ਬਸ ਇੰਨਾ ਕਰਕੇ ਫਿਰ ਲੋਹੜੀ ਲੋਹੜੀ ਮੰਗ ਲੈਂਦੇ ਸੀ। ਫਿਰ ਹੁੰਦਾ ਸੀ ਕਿ ਵਿੱਚੋਂ ਮੈਂ ਭੁੱਲ ਵੀ ਗਿਆ ਕਿ ਹੁਣ ਬਹੁਤ ਸਮਾਂ ਹੋ ਗਿਆ ਇਹਨਾਂ ਚੀਜ਼ਾਂ ਨੂੰ। ਲਓ ਜੀ, ਸਾਡੇ ਗਗਨ ਜੀ।
ਮੇਰੇ ਖਿਆਲ ਨਾਲ ਹੁਣ ਗਗਨ ਗਗਨ ਜੀ ਵੀ ਜਿਹੜੇ ਨੇ ਉਹ ਬੋਲੀ ਜ਼ਰੂਰ ਸੁਣਾਉਣਗੇ।
ਵੀਰ ਜੀ, ਵੈਸੇ ਤਾਂ ਮੈਂ ਕਦੀ ਲੋਹੜੀ ਮੰਗਣ ਗਿਆ ਨਹੀਂ, ਪਰ ਜਿਵੇਂ ਮੰਗਣ ਆਉਂਦੇ ਹੁੰਦੇ ਸੀਗੇ ਨਿਆਣਿਆਂ ਨੂੰ ਬੜਾ ਦੇਖਿਆ, ਅਤੇ ਜਿਵੇਂ ਦੁਕਾਨਦਾਰਾਂ ਦੇ ਕੋਲ ਜਾ ਕੇ ਨਿਆਣਿਆਂ ਨੇ ਕਰਨਾ, ਇੱਕ ਬੋਲੀ ਪਾਉਂਦੇ ਹੁੰਦੇ ਸੀਗੇ, ਹੱਟੀ ਵਾਲਿਆ ਵੀਰਾ, ਹੱਟੀ ਵਾਲਿਆ ਵੀਰਾ ਤੇਰਾ ਸੋਨੇ ਦਾ ਚੀਰਾ, ਤੇਰੀ ਵਹੁਟੀ ਬੜੀ ਸ਼ੌਕੀਨ, ਲਾਉਂਦੀ ਪਾਊਡਰ ਤੇ ਕਰੀਮ ਕਰਦੀ ਪੱਪ ਜੂੜਾ, ਇਸ ਤਰ੍ਹਾਂ ਕਰਕੇ ਬੋਲੀ ਪਾਉਂਦੇ ਹੁੰਦੇ ਸੀਗੇ।
ਹੂੰ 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 ਹੂੰ
ਅਤੇ ਜਿਹੜੀ ਮੇਨ ਅਸੀਂ ਪ੍ਰੋਗਰਾਮਾਂ ਦੇ ਵਿੱਚ ਲੋਹੜੀ ਦਾ ਤਾਂ ਕੁਝ ਹੈ ਨਹੀਂ, ਪਰ ਉਸ ਤਰ੍ਹਾਂ ਕਿਸੇ ਵੇਲੇ ਜਾਗੋ ਪਾਰਟੀ 'ਤੇ ਜਾਂ ਆਪਣਾ ਘਰ ਦੇ ਵਿੱਚ ਪ੍ਰੋਗਰਾਮ ਹੋਣਾ ਅਤੇ ਇੱਕ ਮੈਂ ਬੋਲਦਾ ਹੁੰਦਾ ਸੀਗਾ, ਪਾਇਆ ਲਹਿੰਗਾ ਸ਼ੀਸ਼ਿਆਂ ਵਾਲਾ, ਉਹ ਬੋਲਦੇ ਹੁੰਦੇ ਸੀਗੇ ਅਤੇ ਮੈਂ ਤੁਹਾਨੂੰ ਉਹ ਸੁਣਾ ਦਿੰਦਾ।
ਹਾਂ ਹੂੰ ਜੀ।
ਅਤੇ ਉਹਦਾ ਇੱਦਾਂ ਸੀਗਾ, ਉਹ ਪਾਇਆ ਲਹਿੰਗਾ ਸ਼ੀਸ਼ਿਆਂ ਵਾਲਾ ਨੀ ਸਾਰਾ ਪੱਟ ਸੁੱਟਿਆ ਪਟਿਆਲਾ, ਨੀ ਮੁੰਡਾ ਮਰਜੂ ਮੁਰੱਬਿਆਂ ਵਾਲਾ, ਮੁੰਡਾ ਮਰਜੂ ਮੁਰੱਬਿਆਂ ਵਾਲਾ, ਦੇ ਜਾ ਝਾਕੇ ਨੀ ਕੁੜੀਏ, ਖੱਬੀ ਅੱਖ ਦੇ ਥੱਲੇ ਤਿਲ ਕਾਲਾ ਕਰਦਾ ਵਾਕੇ ਨੀ ਕੁੜੀਏ, ਖੱਬੀ ਅੱਖ ਦੇ ਥੱਲੇ ਤਿਲ ਕਾਲਾ ਕਰਦਾ ਵਾਕੇ ਨੀ ਕੁੜੀਏ। ਬਸ ਐਦਾਂ ਦੇ ਕੁਝ ਇੱਕ ਦੋ ਬੋਲੀਆਂ ਇਸ ਤਰ੍ਹਾਂ ਦੀਆਂ ਪਾਉਂਦੇ। ਬਾਕੀ ਉਹ ਜਿਹੜੀ ਲੋਹੜੀ ਮੰਗਣ ਵਾਲੀ ਸੀ, ਉਹ ਤੇ ਨਿਆਣਿਆਂ ਦੇ ਕੋਲ ਇਸ ਤਰ੍ਹਾਂ ਹੀ ਸੁਣ ਸੁਣ ਕੇ ਬੋਲਤੀ।
ਹੂੰ ਮੈਨੂੰ ਪਤਾ ਕੀ ਲੱਗਦਾ ਜਗਦੀਪ ਜੀ ਤੇ ਜੰਨਤ ਜੀ, ਕਿ ਹੁਣ ਇੱਕ ਬੰਦਾ ਹੈ ਜਿਹੜਾ ਸਾਨੂੰ ਸੁਣਾਏਗਾ ਸੁੰਦਰ ਮੁੰਦਰੀ ਹੈ।
ਧੰਨਵਾਦ ਵੀ ਬਾਈ ਜੀ।
ਹਾਂ, ਸਹੀ।
ਹਾਂਜੀ, ਤੇ ਮੈਂ ਹੁਣ ਉਧਰ ਨੂੰ ਹੀ ਜਾ ਰਿਹਾ ਜੀ।
ਪੂਰਾ ਨਹੀਂ ਆਉਂਦਾ, ਦੋ ਚਾਰ ਲਾਈਨਾਂ ਹੀ ਹੁਣ ਤੇ ਯਾਦ ਹੈ, ਹੁਣ ਤੇ ਹੁਣ।
ਹਾਂ, ਚਲੋ ਦੋ ਚਾਰ ਹੀ ਸੁਣਾ ਦਿਓ, ਦੋ ਚਾਰ ਹੀ ਸੁਣਾ ਦਿਓ, ਕਿਉਂਕਿ ਅੱਜ ਓਏ
ਹਾਂ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਧੀ ਵਿਆਹੀ ਤੇ
ਓਏ ਤੇ ਇਹਨਾਂ ਕੀ
ਬਸ ਇੰਨਾ ਕੋਈ ਅੱਗੇ ਪੂਰਾ ਹੁਣ ਧਿਆਨ ਨਹੀਂ ਹੈ।
ਹੂੰ ਸੋ ਹੁਣ ਇੱਕ ਦੋ ਕੁ ਬੋਲੀਆਂ ਹੁਣ ਜਾਂਦੇ ਜਾਂਦੇ ਜ਼ਰੂਰ ਢੋਲੀ ਭਾਈਆਂ ਤੋਂ ਸੁਣਾਂਗੇ। ਸੋ ਵੀਰ ਹੁਣ ਥੋੜ੍ਹਾ ਖਿੱਚ ਦੋ ਕੰਮ ਕਿ ਮੁੰਡੇ ਨਚਾ ਦਿਓ ਸਾਡੇ।
ਬੋਲੀ ਹੁਣ ਜੀ ਜਿਵੇਂ ਫੈਮਿਲੀ ਹੈਗੀ ਤੁਸੀਂ ਸਟਾਫ ਦੀ ਬੋਲੀ ਹੈਗੀ ਜੀ।
ਹੂੰ ਹੂੰ
ਹੋ ਬਾਰੀ ਬਰਸੀ ਖੜਨ ਗਿਆ ਸੀ, ਉਹ ਖਸ਼ਟ ਲਾਂਦੇ ਕੇਸ਼ਟੇ, ਭੰਗੜਾ ਤਾਂ ਸਜਦਾ ਸਾਰੇ ਨੋਚੇ ਦੋਸਤ ਨੀ ਭੰਗੜਾ। ਦੋਸਤਾਂ ਵੱਲੋਂ ਗਾਣਾ ਜੀ। ਹੋ ਯਾਰਾ ਤੇਰੀ ਯਾਰੀ ਕੋ ਮੈਨੇ ਤੋ ਖੁਦਾ ਮਾਨਾ, ਯਾਦ ਰੱਖੇਗੀ ਦੁਨੀਆ ਤੇਰਾ ਮੇਰਾ ਅਫਸਾਨਾ। ਯਾਰਾ ਤੇਰੀ ਯਾਰੀ ਕੋ ਮੈਨੇ ਤੋ ਖੁਦਾ ਮਾਨਾ।
ਢੋਲੀ ਭਾਈ ਹਰ ਇੱਕ ਚੀਜ਼ ਦੇ ਉੱਤੇ ਬੋਲੀ ਕੱਢ ਦੇਣਗੇ, ਮੈਨੂੰ ਪਤਾ ਹੈ। ਸਾਡੇ ਮੈਡਮ ਬੜੇ ਸਖਤ ਨੇ ਭਾਈ, ਸਾਡੇ ਮੈਡਮ ਬੜੇ ਸਖਤ ਨੇ।
ਹਾਂਜੀ,
ਇੱਕ ਮੈਡਮ ਦੇ ਨਾਂ ਦੇ ਉੱਤੇ ਬੋਲੀ, ਮੈਡਮ ਗੁੱਸਾ ਨਹੀਂ ਕਰਨਗੇ, ਅੱਜ ਖੁਸ਼ੀ ਦਾ ਦਿਨ ਹੈ। ਕੋਈ ਪਾ ਦਿਓ ਮੈਡਮ ਮੈਡਮ ਦੇ ਨਾਂ ਦੀ ਬੋਲੀ।
ਮੈਡਮ ਦੀ ਨਾਮ ਦੀ। ਉਹ ਬਾਰੀ ਬਰਸੀ ਖੜਨ ਗਿਆ ਸੀ, ਉਹ ਖਟਕੇ ਲਾਂਦਾ ਐਡਮ, ਉਹ ਭੰਗੜਾ ਤਾਂ ਸੱਜਦਾ ਜੇ ਨੱਚੇ ਸਾਡੀ ਮੈਡਮ, ਭੰਗੜਾ ਤਾਂ ਸੱਜਦਾ ਨੱਚੇ ਸਾਡੀ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਾਂਦਾ ਪਿਆਰ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਾਂਦਾ ਪਿਆਰ। ਉਹ ਭੰਗੜਾ ਤਾਂ ਸੱਜਦਾ ਜੇ ਨੱਚੇ ਪੂਰਾ ਪਰਿਵਾਰ, ਭੰਗੜਾ ਤਾਂ ਸੱਜਦਾ।
ਉਹ ਖੱਟ ਕੇ ਲਿਆਉਂਦੇ ਦਾਣੇ, ਖੱਟ ਕੇ ਲਿਆਉਂਦੇ ਦਾਣੇ। ਓਏ ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਣੇ, ਨੀ ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਣੇ, ਨੀ ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਣੇ, ਨੀ ਇਹ ਦਿਨ ਖੁਸ਼ੀਆਂ ਦੇ। ਲੈ।
ਮੇਰੇ ਹਿਸਾਬ ਨਾਲ ਹੁਣ ਤੁਹਾਨੂੰ ਵੀ ਨੱਚਣਾ ਚਾਹੀਦਾ। ਮੈਂ ਫੜਦੀ ਹਾਂ ਮਾਈਕ, ਹੁਣ ਤੁਸੀਂ ਨੱਚੋ।
ਕੋਈ ਨਹੀਂ, ਕੋਈ ਨਹੀਂ, ਆਪਾਂ ਨੱਚਾਂਗੇ ਹੁਣ ਬੋਲੀ ਤੋਂ ਬਾਅਦ ਨੱਚਾਂਗੇ ਜੀ।
ਨਹੀਂ,
ਹੋ ਨੱਚਣ ਵਾਲੇ ਦੀ ਏਡੀ ਨਰੇਂਦੀ ਗਾਣ ਵਾਲੇ ਦਾ ਮੂੰਹ, ਓ ਨੱਚਣ ਵਾਲੇ ਦੀ ਏਡੀ ਨਰੇਂਦੀ ਗਾਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਕੋ ਤਬੀਤ ਜਦੋਂ ਕਰਦਾ ਨੀ, ਜਦੋਂ ਲੜਦਾ ਕੇ ਲਾਦੇ ਲਾਦੇ ਕਰਦਾ ਨੀ ਜਦੋਂ।
ਸੋ ਸਕਾਈ ਨਿਊਜ਼ ਪਰਿਵਾਰ ਦੇ ਵਿੱਚ ਇਹ ਸੀ ਅੱਜ ਦਾ ਲੋਹੜੀ ਦਾ ਤਿਉਹਾਰ। ਸੋ ਉਮੀਦ ਕਰਦੇ ਹਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ, ਤੁਹਾਡੀ ਪੰਜਾਬ ਦੇ ਵਿੱਚ ਵੀ, ਦੇਸ਼ ਦੇ ਵਿੱਚ ਵੀ ਇਸੇ ਤਰੀਕੇ ਨਾਲ ਜਿਵੇਂ ਢੋਲ ਦੀ ਥਾਪ ਦੇ ਉੱਤੇ ਅੱਜ ਅਸੀਂ ਖੁਸ਼ੀਆਂ ਮਨਾਈਆਂ, ਇਹ ਸਾਲ ਇਸੇ ਤਰ੍ਹਾਂ ਖੁਸ਼ੀਆਂ ਭਰਿਆ ਰਹੇ।
ਤੇ ਜੇਕਰ ਗੱਲ ਕਰੀਏ, ਲੋਹੜੀ ਦਾ ਤਿਉਹਾਰ ਅਸੀਂ ਮਨਾਇਆ ਅੱਜ ਸਕਾਈ ਨਿਊਜ਼ ਦੇ ਵਿਹੜੇ ਤੇ ਸਾਡੇ ਜਿਹੜੇ ਸਟਾਫ ਮੈਂਬਰਸ ਨੇ ਕਾਫੀ ਇੰਜੋਏ ਵੀ ਕੀਤਾ ਹੈ। ਲਾਸਟ ਹੁਣ ਸਾਰੇ ਪੂਰੇ ਪਰਿਵਾਰ ਦੇ ਵੱਲੋਂ ਤੁਹਾਨੂੰ ਲੋਹੜੀ ਦੀਆਂ ਜਿਹੜੀਆਂ ਲੱਖ ਲੱਖ ਵਧਾਈਆਂ ਨੇ, ਤੇ ਇੱਕ ਵਾਰ ਸਾਰਿਆਂ ਦੇ ਵੱਲੋਂ ਜਿਹੜੀ ਹੈ ਸਕਾਈ ਨਿਊਜ਼ ਪੰਜਾਬ ਦੇ ਵੱਲੋਂ ਜਿਹੜੀ ਹੈ ਦਰਸ਼ਕਾਂ ਨੂੰ ਵਧਾਈਆਂ ਬਣਦੀਆਂ ਨੇ।
ਹੂੰ
ਸੋ ਮਾਈਕ ਦੇ ਵਿੱਚ ਸਾਰਿਆਂ ਨੇ ਇਕੱਠਿਆਂ ਨੇ ਬੋਲਣਾ ਹੈ, ਠੀਕ ਹੈ ਜੀ?
ਜੀ ਜੀ, ਇੱਕ ਦੋ।
ਇੱਕ ਦੋ ਤਿੰਨ, ਸੋ।
ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।